ਥਾਣਾ ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲਿੰਦਰ ਸਿੰਘ ਵੱਲੋਂ ਭੋਲੇਪਾਲਾਂ ਦੇ ਲੋਕਾਂ ਨੂੰ ਲੁੱਟਣ ਵਾਲੇ ਹਨੀ ਟ੍ਰੈਪ ਚ ਫਸਾਉਣ ਵਾਲੇ گروਹ ਦਾ ਪਰਦਾਫਾਸ਼ ਚਾਰ ਮੈਂਬਰ ਗ੍ਰਿਫਤਾਰ ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਸ਼੍ਰੀ ਹਰਿੰਦਰ ਸਿੰਘ ਜ਼ਿਰਕ ਜੀ ਦੀ ਦਸ਼ਨ ਅਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟ੍ਰੈਪ ਚ ਫਸਾਉਣ ਵਾਲਾ ਗੈਂਗ ਜਿਹੜਾ ਗ੍ਰਿਫਤਾਰ ਕਰਨ ਵਿੱਚ ਸਫਲਤਾ ਅਸਰ ਕੀਤੀ ਹੈ। ਵਾਕਿਆ ਇਹ ਹੈ ਕਿ ਜਸਪਾਲ ਸਿੰਘ ਜੋ ਵਾਸੀ ਜੀਰਾ ਦਾ ਜ਼ਿਲ੍ਹਾ ਫਰੀਦਪੁਰ ਦਾ ਰਹਿਣ ਵਾਲਾ ਉਹ HDFC ਬੈਂਕ ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ ਚ ਬੁਲਾ ਲਿਆ ਇੱਕ ਤਰੀਕ ਨੂੰ ਤੇ ਬੁਲਾ ਕੇ ਸ਼ਾਹਕੋਟ ਦੇ ਸਲੈਚਾਂ ਪਿੰਡ ਚ ਉਹਨੂੰ ਆਪਣੀ ਐਕਟਾਂ ਤੇ ਬਿਠਾ ਕੇ ਘਰੇ ਲੈ ਗਏ ਘਰੇ ਲ ਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਕੁੱਟਮਾਰ ਕੀਤੀ ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਸ ਨੰਗਾ ਕਰਨ ਤੋਂ ਬਾਅਦ ਉਹਦੇ ਨੇ ਇੱਕ ਲੇਡੀ ਹੋਰ ਅਲਸ ਨੰਗੇ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ ਟੌਰਚਰ ਕਰਨ ਦੀ ਬੇਅਦੀਆਂ ਪਾਰ ਕਰਤੀਆਂ ਤੇ ਉਸਦੇ ਜਿਹੜੇ ਏਟੀਐਮ ਜਿਹੜੇ ਕਰੈਡਿਟ ਕਾਰਡ ਜ਼ਬਰਦਸਤੀ ਉਹਦੇ ਜੋ ਕੱਟ ਕੇ ਇੱਥੇ ਲੋਕਲ ਛਾਗੋੜ ਦੇ ਬੈਂਕ ਚੋਂ ਕਰੀਬ 90000 ਰੁਪਿਆ ਜਿਹੜਾ ਵਸੂਲ ਕੀਤਾ ਜ਼ਬਰੀ ਅਤੇ ਉਸਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ ਜਬਰਦਸਤੀ ਦੋ ਚਿੱਕਾਂ ਤੇ ਸੈਂਕੜੇ ਕਰੀਬ 4 ਘੰਟੇ ਆਪਣੇ ਘਰ ਵਿੱਚ ਬੰਦਕ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ ਇਸ ਗਰੋ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਉਹਨੂੰ 4 ਘੰਟਿਆਂ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ ਉਹ ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਕੋਲ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤਿਆਂ ਨਾਲ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਵਲ ਹਸਪੀਟਲ ਸ਼ਹਿਰ ਕੋਲ ਤੋਂ ਮੈਡੀਕਲ ਕਰਾਇਆ ਤੇ ਇੱਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ। ਪੁਲਿਸ ਵੱਲੋਂ ਇਸ سنگین ਅਪਰਾਧ ਤੇ سنگੀਨ ਧਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤਦੀ ਨਾਲ ਅਧੂਨੇ ਇੱਕ ਤੰਗ ਤਰੀਕੇ ਨਾਲ ਤੁਕਤੀਸ਼ ਅਮਰੋ ਵਿੱਚ ਲਿਆਂਦੀ। ਮੁਕੱਲਸਰ थाना ਸ਼ਾਹਕੋਟ ਇੰਸਪੈਕਟਰ ਬ੍ਰਿੰਦਰ ਸਿੰਘ ਭੁੱਲਰ ਤੇ ਉਹਦੀ ਟੀਮ ਨੇ ਵੱਖ-ਵੱਖ ਜਗਤੋਂ ਇਸ 6 ਮੈਂਬਰਾਂ ਦੇ ਘਰੋਂ ਚ 4 ਮੈਂਬਰਾਂ ਦੇ ਘਰੋਂ ਮੈਂਬਰ ਚਰਨਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੇਚਨ ਤੇ ਉਹਦੀ ਪਤਨੀ ਗੁਰਬਖਸ਼ ਕੌਰ ਜਿਨ੍ਹਾਂ ਨੇ ਘਰ ਵਿੱਚ ਸਾਰਾ ਵਾਕਿਆ ਕਰਵਾਇਆ ਅਤੇ ਉਸਦੇ ਦੋ ਮੁੱਖ ਦੋਸ਼ੀ ਦਲਬਾਖ ਸਿੰਘ ਔਰ ਭੁੱਲਰ ਪੁੱਤਰ ਗਨਾਨ ਸਿੰਘ ਵਾਸੀ ਵਾਸੀ ਮੋਗਾ ਰੋਡ ਕੋਸਟ ਕੋਟ ਹੀ ਸੇਖਾ ਅਤੇ ਇੱਕ ਔਰਤ ਜਿਹੜੀ ਉਥੇ ਨਿਊਡ ਹੋਈ ਸੀ ਆਪਣੇ ਆਪ ਨੂੰ ਕਿਰਨਦੀਪ ਕੌਰ ਉਰਫ ਕਿਰਨ ਪੁੱਤਰੀ ਬਲਕਾਰ ਸਿੰਘ ਵਾਸੀ ਪਿੰਡ ਸੁੱਚਾ ਸਿੰਘ ਨਗਰ ਨੇੜੇ ਥਰਮਲ ਪਲਾਂਟ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਦਲਬਾਖ ਸਿੰਘ ਪਹਿਲਾਂ ਹੁਣੇ ਕਰੀਬ 17 ਜਨਵਰੀ ਨੂੰ ਇਸੇ ਜੇ ਅਪਰਾਧ ਵਿੱਚੋਂ ਜੇਲ੍ਹ ਤੋਂ ਜਮਾਨਤ ਤੇ ਆਇਆ ਹੋਇਆ ਹੈ ਇਸ অপরাধ ਕਰਨ ਸਮੇਂ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਵਸੂਲ ਕੀਤੇ ਸੀ ਨਾ 10200 ਨਕਦ 200 ਰੁਪਏ ਨਕਦ ਇੱਕ ਐਕਟਵਾ ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕਰ ਲਏ ਗਿਆ ਇਹ ਬਾਕੀ ਰਹਿੰਦੇ ਦੋਸ਼ੀਆਂ ਲਈ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਜਿਹੜੇ ਰੇਡ ਕੀਤੇ ਜਾ ਰਹੇ ਹਨ ਇਹ ਗਰੋ ਨੇ ਇੱਕ ਸ਼ਰੀਫ ਬੈਂਕ ਅਮਪਲਾਈ ਨੂੰ ਇਹ ਸਾਨੀ ਟ੍ਰੈਪ ਸਾਨੀ ਟ੍ਰੈਪ ਵਿੱਚ ਪਸਾਉਣ ਦੇ ਰਾਤ hmCਾ ਕੇ ਪੈਸੇ ਦੀ ਵਸੂਲੀ ਕੀਤੀ ਆ ਜੋ ਪੁਲਿਸ ਨੇ ਇਸ ਤੇ ਮੁਸਤੈਦੀ ਨਾਲ ਕਾਰਵਾਈ ਕਰਦੇ ਗ੍ਰਫਤਾਰ ਕੀਤਾ ਔਰ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਫਤਾਰ ਕੀਤਾ ਜਾਊਗਾ ਔਰ ਕੱਲ ਮਾਂਜੋ ਬਦਾਲਤ ਤੇ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਹੱਥ ਹਨ ਕਿੰਨਾ-ਕਿੰਨਾ ਨੂੰ ਇਹਨਾਂ ਨੇ ਇਸ ਤਰ੍ਹਾਂ ਦੇ ਜਾਲ ਵਿੱਚ ਫਸਾਇਆ ਇਹਨੂੰ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਥੈਂਕ ਯੂ